Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਗੁਰਦਾਸਪੁਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਇੱਕ ਵਿਅਕਤੀ ਨੇ ਕਾਰ ਤੋਂ ਉਤਰ ਕੇ ਇੱਕ ਮਹਿਲਾ ਦੇ ਉੱਤੇ ਚਾਕੂ ਦੇ ਨਾਲ ਕਈ ਵਾਰ ਕਰਨੇ ਸ਼ੁਰੂ ਕਰ ਦਿੱਤੇ ਗਏ। CCTV ਤਸਵੀਰਾਂ ਸਾਹਮਣੇ ਆਈਆਂ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਵਿਅਕਤੀ ਪਹਿਲਾਂ ਗੱਡੀ ਦੇ ਵਿੱਚੋਂ ਨਿਕਲ ਕੇ ਬਾਹਰ ਆਂਦਾ ਹੈ, ਮਹਿਲਾ ਆਪਣੀ ਸਕੂਟੀ ਲਗਾ ਰਹੀ ਹੁੰਦੀ ਹੈ। ਇਸ ਦੌਰਾਨ ਦੋਨਾਂ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਇਸ ਕਦਰ ਵੱਧ ਜਾਂਦੀ ਹੈ, ਪਹਿਲਾਂ ਵਿਅਕਤੀ ਦੇ ਵੱਲੋਂ ਮਹਿਲਾ ਦੇ ਨਾਲ ਮਾਰ ਕੁਟਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਦੌਰਾਨ ਉਸ ਦੇ ਵੱਲੋਂ ਚਾਕੂ ਦੇ ਨਾਲ ਮਹਿਲਾ ਦੇ ਉੱਤੇ ਕਈ ਵਾਰ ਕੀਤੇ ਜਾਂਦੇ ਨੇ। ਮਹਿਲਾ ਦੇ ਵੱਲੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਨਹੀਂ ਬਚ ਪਾਉਂਦੀ ਤਾਂ ਨਜ਼ਦੀਕ ਇੱਕ ਵਿਅਕਤੀ ਦੇ ਵੱਲੋਂ ਹਿੰਮਤ ਕਰਕੇ ਮਹਿਲਾ ਨੂੰ ਉਸ ਕੋਲੋਂ ਛੁਡਾਇਆ ਜਾਂਦਾ ਹੈ। ਮਹਿਲਾ ਨੇ ਜੋ ਜਾਣਕਾਰੀ ਦਿੱਤੀ ਹੈ, ਹਮਲਾ ਕਰਨ ਵਾਲਾ ਹੋਰ ਕੋਈ ਨਹੀਂ ਬਲਕਿ ਉਸ ਦਾ ਪਤੀ ਹੀ ਸੀ। ਮਹਿਲਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 2014 ਦੇ ਵਿੱਚ ਉਸ ਦਾ ਆਪਣੇ ਪਤੀ ਦੇ ਨਾਲ ਤਲਾਕ ਹੋ ਗਿਆ ਸੀ, ਪਰ 11 ਸਾਲ ਦੇ ਬੱਚੇ ਦੇ ਭਵਿੱਖ ਦੀ ਖਾਤਰ ਮਹਿਲਾ ਆਪਣੇ ਪਤੀ ਦੇ ਨਾਲ ਹੀ ਰਹਿ ਰਹੀ ਸੀ। ਹਾਲਾਂਕਿ ਤਲਾਕ ਹੋ ਚੁੱਕਿਆ ਸੀ ਤੇ ਹੁਣ ਮਹਿਲਾ ਦੇ ਨਾਮ ਦੇ ਉੱਤੇ ਦੋ ਕੋਠੀਆਂ ਨੇ, ਜਿਸ ਨੂੰ ਆਪਣੇ ਨਾਮ ਕਰਵਾਉਣ ਦੇ ਲਈ ਉਸ ਦਾ ਪਤੀ ਫਿਰ ਤੋਂ ਉਸ ਦੇ ਨਾਲ ਕੁੱਟਮਾਰ ਕਰ ਰਿਹਾ। ਮਹਿਲਾ ਨੇ ਦੱਸਿਆ ਕਿ ਉਸ ਦੇ ਵੱਲੋਂ ਪੁਲਿਸ ਨੂੰ ਪਹਿਲਾਂ ਵੀ ਇਸ ਬਾਰੇ 'ਚ ਸ਼ਿਕਾਇਤ ਦਰਜ ਕਰਵਾਈ ਗਈ ਸੀ, ਪਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਜੋ ਉਸ ਦਾ ਪਤੀ ਹੈ, ਉਸ ਦਾ ਪਿਤਾ SHO ਹੈ, ਜਿਸ ਦੇ ਚੱਲਦੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਵੀ ਜਾਂਚ ਨਹੀਂ ਕੀਤੀ ਗਈ, ਉਸ ਦੇ ਪਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਤੇ ਹੁਣ ਇੱਕ ਵਾਰ ਫਿਰ ਤੋਂ ਜਦੋਂ ਆਪਣੇ ਘਰ ਤੋਂ ਬਾਹਰ ਨਿਕਲੀ ਸੀ ਤਾਂ ਉਸ ਦੇ ਪਤੀ ਦੇ ਵੱਲੋਂ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਤਸਵੀਰਾਂ ਸਾਹਮਣੇ ਆਈਆਂ। ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਪਹਿਲਾਂ ਦੋਨਾਂ ਦੇ ਵਿੱਚ ਕੋਈ ਗੱਲ ਹੁੰਦੀ ਹੈ, ਜਿਸ ਨੂੰ ਲੈ ਕੇ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ। ਇਸ ਦੌਰਾਨ ਵਿਅਕਤੀ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਮਹਿਲਾ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇੰਨਾ ਹੀ ਨਹੀਂ, ਚਾਕੂ ਦੇ ਨਾਲ ਕਈ ਵਾਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਜਦੋਂ ਵਿਅਕਤੀ ਦੇ ਵੱਲੋਂ ਮਹਿਲਾ ਨੂੰ ਛੁਡਾਇਆ ਜਾਂਦਾ ਹੈ ਤਾਂ ਫਿਰ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਗੁਰਦਾਸਪੁਰ ਰੰਧਾਵਾ ਕਲੋਨੀ ਦੀ ਰਹਿਣ ਵਾਲੀ ਹਾਂ ਤੇ ਮੇਰਾ ਵਿਆਹ ਹੋਇਆ ਸੀ 2009 ਚ। ਮੇਰੀ ਲਵ ਮੈਰਿਜ ਹੀ ਸੀ ਤੇ ਫਿਰ ਮਤਲਬ ਥੋੜੀ ਕਾਸਟ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ। ਮਿਊਚੁਅਲ ਅੰਡਰਸਟੈਂਡਿੰਗ ਨਾਲ 2014 ਚ ਡਾਈਵੋਰਸ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਹਸਬੈਂਡ ਦਾ ਹੀ ਕਹਿਣਾ ਸੀਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ, ਠੀਕ ਹੈ, ਤੇ ਅਸੀਂ ਇਕੱਠੇ ਰਹਿਣਾ। ਤੇ ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ। ਫਿਰ ਉਹੀ ਸਾਲ ਚ ਲਾਸਟ 25 ਦਸੰਬਰ 2014 ਨੂੰ ਬੇਟਾ ਹੋਇਆ ਮੇਰਾ, ਠੀਕ ਹੈ। ਫਿਰ ਮੈਂ ਬੇਟੇ ਦੇ ਕਰਕੇ ਚਲੋ ਐਡਜਸਟਮੈਂਟ ਕਰਦੀ ਰਹੀ। ਪਹਿਲਾਂ ਸੈਪਰੇਟ ਰਹੀ ਹਾਂ, ਜਦੋਂ ਬੇਟਾ ਹੋਇਆ ਸੈਪਰੇਟ ਰਹੀ ਹਾਂ ਮੈਂ ਆਪਣੇ ਮਾਇਕੇ। ਫਿਰ ਉਸ ਤੋਂ ਬਾਅਦ ਇਹ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ 2019 ਚ। ਫਿਰ ਹਸਬੈਂਡ ਮੇਰੇ ਨੇ, ਜਿਹੜਾ ਐਕਸ ਹਸਬੈਂਡ ਆ, ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ। ਪਹਿਲਾਂ ਨਹੀਂ ਸੀ ਰਹਿੰਦਾ, ਨਾ ਮੈਨੂੰ ਰੱਖਦਾ ਸੀ ਤੇ ਮੇਰੇ ਇਨ-ਲਾਜ਼ ਨੇ ਮੈਨੂੰ ਘਰੋਂ ਕੱਢਤਾ ਸੀਗਾ। ਫਿਰ ਬੇਟੇ ਹੋਣ ਤੋਂ ਬਾਅਦ ਥੋੜੀ ਦੇਰ ਮੈਂ ਰਹੀ ਹਾਂ ਇੱਥੇ ਇੱਥੇ ਪਠਾਨਕੋਟ ਸ਼ਾਹਪੁਰ ਚੌਂਕ ਹਨਾ, ਇਨ-ਲਾਜ਼ ਦਾ ਪੁਰਾਣਾ ਜਿਹਾ ਘਰ ਹੀ, ਤਰਲੇ ਮਿੰਨਤਾਂ ਕਰਕੇ ਕਿ ਬੇਟਾ ਤੇ ਰਹਿਣ ਦੋ ਮੈਨੂੰ ਉੱਥੇ, ਉੱਥੇ ਰਹੀ ਆ। ਮੇਰੇ ਹਾਰਡਲੀ ਮੇਰੇ ਖਿਆਲ ਨਾਲ ਮੈਂ ਸਾਲ ਵੀ ਨਹੀਂ ਰਹੀ ਉੱਥੇ। ਫਿਰ ਉਹਨਾਂ ਨੇ ਮੈਨੂੰ ਕੱਢਤਾ ਗਾਲਾਂ ਗੂਲਾਂ ਕੱਢ ਕੇ, ਕਰੈਕਟਰ ਦੇ ਬਾਰੇ ਬੋਲ ਕੇ। ਫਿਰ ਉਸ ਤੋਂ ਬਾਅਦ ਹੁਣ ਮੈਂ ਕੰਟੀਨਿਊਸਲੀ ਮਤਲਬ ਅਸੀਂ ਰਹਿੰਦੇ ਪਏ ਆ, ਪਰ ਮੇਰੇ ਹਸਬੈਂਡ ਦੀਆਂ ਹਰਕਤਾਂ ਜਿਹੜੀਆਂ ਨਾ ਬੜੀਆਂ ਮਾੜੀਆਂ ਹੋ ਗਈਆਂ। ਇੱਕ ਡਰਿੰਕ ਕਰਦੇ ਸੀ, ਉਹਦੇ ਨਾਲ ਉਹਦੇ ਕਰਕੇ ਮੈਨੂੰ ਮਾਰ ਕੁਟਾਈ ਕਰਦੇ ਸੀ। ਤੇ ਹੁਣ ਤਾਂ ਹੈ ਕਿ ਉਹਨੇ ਲਗਾਤਾਰ ਮੇਰੇ ਖਿਆਲ ਨਾਲ ਸਾਲ ਤੋਂ ਬੜੇ ਜ਼ਿਆਦਾ ਜੀਣਾ ਹਰਾਮ ਕਰਤਾ। ਮੈਂ ਕੰਪਲੇਨ ਵੀ ਕੀਤੀ, ਇੱਕ ਮੈਂ ਕੀਤੀ 14 ਜੁਲਾਈ ਨੂੰ, ਉਹਦੇ ਚੋਂ ਮਾਫੀ ਮੰਗ ਕੇ ਚਲਾ ਗਿਆ। ਸਾਹਿਲ ਸ਼ਰਮਾ ਉਹਦਾ ਨਾਮ ਹਸਬੈਂਡ ਦਾ, ਠੀਕ ਹੈ, ਪਠਾਨਕੋਟ ਦਾ ਰਹਿਣ ਵਾਲਾ ਉਹ। ਹੁਣ ਅਸੀਂ ਇਕੱਠੇ ਰਹਿ ਰਹੇ, ਪਰ ਇਹਨੇ ਫਿਰ ਮੈਨੂੰ ਨਾ 4 ਅਕਤੂਬਰ ਨੂੰ ਮੈਨੂੰ ਮਾਰਿਆ। ਮੈਂ MLR ਕਟਵਾਈ, ਮੈਂ ਪੁਲਿਸ ਦੇ ਵੀ ਆਈ ਕਿ ਮੇਰੇ ਨਾ ਕੋਈ ਮਤਲਬ ਕਾਰਵਾਈ ਕੀਤੀ ਜਾਏ। ਮੇਰੇ ਕੋਲ ਛੋਟਾ ਜਿਹਾ ਫੁਟੇਜ ਵੀ ਹੈਗਾ ਜਿਹੜਾ ਉਹਨੇ ਮੈਨੂੰ ਕੁੱਟਿਆ, ਪਰ ਪੁਲਿਸ ਵਾਲਿਆਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਉਹਦਾ ਮੈਨੂੰ ਇਹੀ ਕਹਿਣਾ ਸੀ ਮੇਰੇ ਹਸਬੈਂਡ ਦਾ ਕਿ ਤੂੰ ਜੋ ਕਰਨਾ ਕਰ ਲਾ, ਮੈਂ ਪੁਲਿਸ ਤੇ ਪੈਸੇ ਚੜਾਤੇ ਆ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਅੱਜ ਸਰ ਮੈਂ ਆਪਣੇ ਬੇਟੇ ਨੂੰ ਛੱਡ ਕੇ ਕਿਸੇ ਰਿਲੇਟਿਵ ਦੇ ਘਰੇ ਉੱਥੇ ਆਈ ਸੀ, ਰੀਆ ਜਿਮ ਹੈ ਨਾ ਰੀਆ ਮਹਾਜਨ ਦਾ, ਮੈਂ ਉੱਥੇ ਜਿਮ 'ਚ ਆਈ ਸੀ ਤੇ ਉਹ ਮੈਨੂੰ ਫੋਲੋ ਕਰਦਾ ਆ ਹਨਾ, ਉਹ ਮੇਰੇ ਪਿੱਛੇ ਆ ਗਿਆ। ਉਹਨੇ ਉੱਥੇ ਮੈਨੂੰ ਮਾਰਨਾ ਕੁੱਟਣਾ ਸਟਾਰਟ ਕਰਤਾ। ਫਿਰ ਉਹਨੇ ਨਾਈਫ ਕੱਢੀ ਗੱਡੀ ਚੋਂ ਤੇ ਉਹਦਾ ਇਹੀ ਕਹਿਣਾ ਕਿ ਦੋ ਘਰ ਹੈ, ਕੋਠੀਆਂ ਦੋ, ਉਹ ਮੇਰੇ ਨਾਮ ਹੈ, ਕਿ ਉਹ ਮੇਰੇ ਨਾਮ ਕਰ ਤੇ ਰਹਿਣਾ ਵੀ ਮੈਂ ਤੇਰੇ ਨਾਲ ਆ ਜ਼ਬਰਦਸਤੀ, ਤੇ ਮਾਰ ਕੁਟਾਈ ਵੀ ਮਤਲਬ ਤੂੰ ਸਹੀ ਜਾ ਜਿਵੇਂ ਤੂੰ ਪਹਿਲਾਂ ਸਹਿੰਦੀ ਸੀ। ਪਰ ਇਸ ਵਾਰੀ ਮੈਂ ਨਹੀਂ, ਉਹਨੂੰ ਮੈਂ ਕਿਹਾ ਕਿ ਨਹੀਂ, ਮੈਂ ਤੇਰੇ ਨਾਲ ਹੀ ਰਹਿਣਾ, ਬਹੁਤ ਹੋ ਗਿਆ। ਤੇ ਜਿਵੇਂ ਉਹ ਮੇਰੇ ਮਾਰ ਕੇ ਗਿਆ, ਸ਼ਾਰਪ ਬਲੰਟ ਮੇਰੇ ਮਤਲਬ ਇੰਜਰੀਜ਼ ਹੋਈਆਂ, ਹੱਥ ਤੇ ਆ ਔਰ ਪੇਟ ਤੇ ਆ। ਕੰਪਲੇਨ ਮੈਂ ਸਰ ਪਹਿਲਾਂ ਵੀ ਕੀਤੀ ਹੋਈ ਹੈ, ਪਰ ਮੇਰੀ ਫਿਲਹਾਲ ਨਹੀਂ ਹਲੇ ਕੋਈ ਕਾਰਵਾਈ ਹੋਈ। ਹੁਣ ਅੱਗੇ ਪਤਾ ਨਹੀਂ। ਹੁਣ ਸਰ ਮੈਂ ਇਹ ਕਹਿੰਦੀ ਉੱਤੇ ਕਾਰਵਾਈ ਕੀਤੀ ਜਾਏ, ਉਹਦੇ ਤੇ ਉਹਦੀ ਪੂਰੀ ਫੈਮਿਲੀ ਤੇ ਕੀਤੀ ਜਾਏ। ਉਹਦੇ ਫਾਦਰ ਹੈ SHO, ਉਹ ਮੈਨੂੰ ਉਹਦੀ ਵੀ ਧੌਂਸ ਦਿੰਦਾ।
ਇੰਡਸਇੰਡ ਬੈਂਕ ਦੇ ਸਾਹਮਣੇ ਕੋਈ ਔਰਤ ਤੇ ਉਹਦਾ ਘਰ ਵਾਲਾ ਲੜ ਰਹੇ ਸੀ, ਜਿਹਦੀ ਜਾਣਕਾਰੀ ਥਾਣਾ ਮਿਲੀ। ਥਾਣਾ ਜਾਣਕਾਰੀ ਮਿਲਦੇ ਇੱਥੇ ਮੌਕੇ ਤੇ ਪੁੱਜੇ। ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪੀਟਲ ਆ ਗਏ ਸੀ। ਸੱਟ ਤਾਂ ਥੋੜੀ ਲੱਗੀ ਹੈ ਜੀ। ਆਪਣਾ ਮਾਰਾ ਸੀਸੀ ਕੈਮਰੇ ਚੋਂ ਦੀ ਫੁਟੇਜ ਕਢਵਾਈ ਆ ਤੇ ਬਾਕੀ ਤਫਤੀਸ਼ ਜਾ ਕੇ ਹੁਣ ਹਸਪੀਟਲ ਤੋਂ ਪਤਾ ਕਰਕੇ ਬਾਹਰ।
ਮਾਰਿਆ ਕੀ ਹੈ ਉਹਦੇ?
ਕੋਈ ਚੀਜ਼ ਕਹਿਣ ਨੇ ਤਿੱਖੀ ਚੀਜ਼ ਵੱਜੀ ਹੈ ਜੀ।
ਛੁਰੀ ਟਾਈਪ?
ਹਾਂ, ਉਹ ਉਹਨੂੰ ਪਤਾ ਕਰਦੇ ਜਾ ਕੇ ਤੇ ਫਿਰ ਸਾਰੀ ਗੱਲ। ਨਹੀਂ ਜੀ, ਹਸਪੀਟਲ ਲੈ ਗਏ ਕਰਮਚਾਰੀ ਉਹ ਲੜਕੀ ਨੂੰ।
ਗੁਰਦਾਸਪੁਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਇੱਕ ਵਿਅਕਤੀ ਨੇ ਕਾਰ ਤੋਂ ਉਤਰ ਕੇ ਇੱਕ ਮਹਿਲਾ ਦੇ ਉੱਤੇ ਚਾਕੂ ਦੇ ਨਾਲ ਕਈ ਵਾਰ ਕਰਨੇ ਸ਼ੁਰੂ ਕਰ ਦਿੱਤੇ ਗਏ। CCTV ਤਸਵੀਰਾਂ ਸਾਹਮਣੇ ਆਈਆਂ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਵਿਅਕਤੀ ਪਹਿਲਾਂ ਗੱਡੀ ਦੇ ਵਿੱਚੋਂ ਨਿਕਲ ਕੇ ਬਾਹਰ ਆਂਦਾ ਹੈ, ਮਹਿਲਾ ਆਪਣੀ ਸਕੂਟੀ ਲਗਾ ਰਹੀ ਹੁੰਦੀ ਹੈ। ਇਸ ਦੌਰਾਨ ਦੋਨਾਂ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਇਸ ਕਦਰ ਵੱਧ ਜਾਂਦੀ ਹੈ, ਪਹਿਲਾਂ ਵਿਅਕਤੀ ਦੇ ਵੱਲੋਂ ਮਹਿਲਾ ਦੇ ਨਾਲ ਮਾਰ ਕੁਟਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਦੌਰਾਨ ਉਸ ਦੇ ਵੱਲੋਂ ਚਾਕੂ ਦੇ ਨਾਲ ਮਹਿਲਾ ਦੇ ਉੱਤੇ ਕਈ ਵਾਰ ਕੀਤੇ ਜਾਂਦੇ ਨੇ। ਮਹਿਲਾ ਦੇ ਵੱਲੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਨਹੀਂ ਬਚ ਪਾਉਂਦੀ ਤਾਂ ਨਜ਼ਦੀਕ ਇੱਕ ਵਿਅਕਤੀ ਦੇ ਵੱਲੋਂ ਹਿੰਮਤ ਕਰਕੇ ਮਹਿਲਾ ਨੂੰ ਉਸ ਕੋਲੋਂ ਛੁਡਾਇਆ ਜਾਂਦਾ ਹੈ। ਮਹਿਲਾ ਨੇ ਜੋ ਜਾਣਕਾਰੀ ਦਿੱਤੀ ਹੈ, ਹਮਲਾ ਕਰਨ ਵਾਲਾ ਹੋਰ ਕੋਈ ਨਹੀਂ ਬਲਕਿ ਉਸ ਦਾ ਪਤੀ ਹੀ ਸੀ। ਮਹਿਲਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 2014 ਦੇ ਵਿੱਚ ਉਸ ਦਾ ਆਪਣੇ ਪਤੀ ਦੇ ਨਾਲ ਤਲਾਕ ਹੋ ਗਿਆ ਸੀ, ਪਰ 11 ਸਾਲ ਦੇ ਬੱਚੇ ਦੇ ਭਵਿੱਖ ਦੀ ਖਾਤਰ ਮਹਿਲਾ ਆਪਣੇ ਪਤੀ ਦੇ ਨਾਲ ਹੀ ਰਹਿ ਰਹੀ ਸੀ। ਹਾਲਾਂਕਿ ਤਲਾਕ ਹੋ ਚੁੱਕਿਆ ਸੀ ਤੇ ਹੁਣ ਮਹਿਲਾ ਦੇ ਨਾਮ ਦੇ ਉੱਤੇ ਦੋ ਕੋਠੀਆਂ ਨੇ, ਜਿਸ ਨੂੰ ਆਪਣੇ ਨਾਮ ਕਰਵਾਉਣ ਦੇ ਲਈ ਉਸ ਦਾ ਪਤੀ ਫਿਰ ਤੋਂ ਉਸ ਦੇ ਨਾਲ ਕੁੱਟਮਾਰ ਕਰ ਰਿਹਾ। ਮਹਿਲਾ ਨੇ ਦੱਸਿਆ ਕਿ ਉਸ ਦੇ ਵੱਲੋਂ ਪੁਲਿਸ ਨੂੰ ਪਹਿਲਾਂ ਵੀ ਇਸ ਬਾਰੇ 'ਚ ਸ਼ਿਕਾਇਤ ਦਰਜ ਕਰਵਾਈ ਗਈ ਸੀ, ਪਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਜੋ ਉਸ ਦਾ ਪਤੀ ਹੈ ਉਸ ਦਾ ਪਿਤਾ SHO ਹੈ, ਜਿਸ ਦੇ ਚੱਲਦੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਵੀ ਜਾਂਚ ਨਹੀਂ ਕੀਤੀ ਗਈ, ਉਸ ਦੇ ਪਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਤੇ ਹੁਣ ਇੱਕ ਵਾਰ ਫਿਰ ਤੋਂ ਜਦੋਂ ਆਪਣੇ ਘਰ ਤੋਂ ਬਾਹਰ ਨਿਕਲੀ ਸੀ ਤਾਂ ਉਸ ਦੇ ਪਤੀ ਦੇ ਵੱਲੋਂ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਤਸਵੀਰਾਂ ਸਾਹਮਣੇ ਆਈਆਂ, ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੈ ਕਿ ਪਹਿਲਾਂ ਦੋਨਾਂ ਦੇ ਵਿੱਚ ਕੋਈ ਗੱਲ ਹੁੰਦੀ ਹੈ, ਜਿਸ ਨੂੰ ਲੈ ਕੇ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ। ਇਸ ਦੌਰਾਨ ਵਿਅਕਤੀ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਮਹਿਲਾ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇੰਨਾ ਹੀ ਨਹੀਂ, ਚਾਕੂ ਦੇ ਨਾਲ ਕਈ ਵਾਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਜਦੋਂ ਵਿਅਕਤੀ ਦੇ ਵੱਲੋਂ ਮਹਿਲਾ ਨੂੰ ਛੁਡਾਇਆ ਜਾਂਦਾ ਹੈ ਤਾਂ ਫਿਰ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਗੁਰਦਾਸਪੁਰ ਰੰਧਾਵਾ ਕਲੋਨੀ ਦੀ ਰਹਿਣ ਵਾਲੀ ਹਾਂ ਤੇ ਮੇਰਾ ਵਿਆਹ ਹੋਇਆ ਸੀ 2009 ਚ। ਮੇਰੀ ਲਵ ਮੈਰਿਜ ਹੀ ਸੀ ਤੇ ਫਿਰ ਮਤਲਬ ਥੋੜੀ ਕਾਸਟ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ। ਮਿਊਚੁਅਲ ਅੰਡਰਸਟੈਂਡਿੰਗ ਨਾਲ 2014 ਚ ਡਾਈਵੋਰਸ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਹਸਬੈਂਡ ਦਾ ਹੀ ਕਹਿਣਾ ਸੀਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ, ਠੀਕ ਹੈ, ਤੇ ਅਸੀਂ ਇਕੱਠੇ ਰਹਿਣਾ। ਤੇ ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ। ਫਿਰ ਉਹੀ ਸਾਲ ਚ ਲਾਸਟ ਤੇ 25 ਦਸੰਬਰ 2014 ਨੂੰ ਬੇਟਾ ਹੋਇਆ ਮੇਰਾ, ਠੀਕ ਹੈ। ਫਿਰ ਮੈਂ ਬੇਟੇ ਦੇ ਕਰਕੇ ਚਲੋ ਐਡਜਸਟਮੈਂਟ ਕਰਦੀ ਰਹੀ। ਪਹਿਲਾਂ ਸੈਪਰੇਟ ਰਹੀ ਹਾਂ, ਜਦੋਂ ਬੇਟਾ ਹੋਇਆ ਸੈਪਰੇਟ ਰਹੀ ਹਾਂ ਮੈਂ ਆਪਣੇ ਮਾਇਕੇ। ਫਿਰ ਉਸ ਤੋਂ ਬਾਅਦ ਇਹ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ 2019 ਚ। ਫਿਰ ਹਸਬੈਂਡ ਮੇਰੇ ਨੇ, ਜਿਹੜਾ ਐਕਸ ਹਸਬੈਂਡ ਆ, ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ। ਪਹਿਲਾਂ ਨਹੀਂ ਸੀ ਰਹਿੰਦਾ, ਨਾ ਮੈਨੂੰ ਰੱਖਦਾ ਸੀ ਤੇ ਮੇਰੇ ਇਨ-ਲਾਜ਼ ਨੇ ਮੈਨੂੰ ਘਰੋਂ ਕੱਢਤਾ ਸੀਗਾ। ਫਿਰ ਬੇਟੇ ਹੋਣ ਤੋਂ ਬਾਅਦ ਥੋੜੀ ਦੇਰ ਮੈਂ ਰਹੀ ਹਾਂ ਇੱਥੇ ਪਠਾਨਕੋਟ ਸ਼ਾਹਪੁਰ ਚੌਂਕ, ਹਨਾ, ਇਨ-ਲਾਜ਼ ਦਾ ਪੁਰਾਣਾ ਜਿਹਾ ਘਰ ਹੀ, ਤਰਲੇ ਮਿੰਨਤਾਂ ਕਰਕੇ ਕਿ ਬੇਟਾ ਹੈ ਤੇ ਰਹਿਣ ਦਿਓ ਮੈਨੂੰ ਉੱਥੇ, ਉੱਥੇ ਰਹੀ ਹਾਂ। ਹਾਰਡਲੀ ਮੇਰੇ ਖਿਆਲ ਨਾਲ ਮੈਂ ਸਾਲ ਵੀ ਨਹੀਂ ਰਹੀ ਉੱਥੇ। ਫਿਰ ਉਹਨਾਂ ਨੇ ਮੈਨੂੰ ਕੱਢਤਾ ਗਾਲਾਂ ਗੂਲਾਂ ਕੱਢ ਕੇ, ਕਰੈਕਟਰ ਦੇ ਬਾਰੇ ਬੋਲ ਕੇ। ਫਿਰ ਉਸ ਤੋਂ ਬਾਅਦ ਹੁਣ ਮੈਂ ਕੰਟੀਨਿਊਸਲੀ ਮਤਲਬ ਅਸੀਂ ਰਹਿੰਦੇ ਪਏ ਆ, ਪਰ ਮੇਰੇ ਹਸਬੈਂਡ ਦੀਆਂ ਹਰਕਤਾਂ ਜਿਹੜੀਆਂ ਨਾ ਬੜੀਆਂ ਮਾੜੀਆਂ ਹੋ ਗਈਆਂ। ਇੱਕ ਡਰਿੰਕ ਕਰਦੇ ਸੀ, ਉਹਦੇ ਨਾਲ ਉਹਦੇ ਕਰਕੇ ਮੈਨੂੰ ਮਾਰ ਕੁਟਾਈ ਕਰਦੇ ਸੀ। ਤੇ ਹੁਣ ਤਾਂ ਹੈ ਕਿ ਉਹਨੇ ਲਗਾਤਾਰ ਮੇਰੇ ਖਿਆਲ ਨਾਲ ਸਾਲ ਤੋਂ ਬੜੇ ਜ਼ਿਆਦਾ ਜੀਣਾ ਹਰਾਮ ਕਰਤਾ। ਮੈਂ ਕੰਪਲੇਨ ਵੀ ਕੀਤੀ, ਇੱਕ ਮੈਂ ਕੀਤੀ 14 ਜੁਲਾਈ ਨੂੰ, ਉਹਦੇ ਚੋਂ ਮਾਫੀ ਮੰਗ ਕੇ ਚਲਾ ਗਿਆ। ਸਾਹਿਲ ਸ਼ਰਮਾ ਉਹਦਾ ਨਾਮ ਹਸਬੈਂਡ ਦਾ, ਠੀਕ ਹੈ, ਪਠਾਨਕੋਟ ਦਾ ਰਹਿਣ ਵਾਲਾ ਉਹ। ਹੁਣ ਅਸੀਂ ਇਕੱਠੇ ਰਹਿ ਰਹੇ, ਪਰ ਇਹਨੇ ਫਿਰ ਮੈਨੂੰ ਨਾ 4 ਅਕਤੂਬਰ ਨੂੰ ਮੈਨੂੰ ਮਾਰਿਆ। ਮੈਂ MLR ਕਟਵਾਈ, ਮੈਂ ਪੁਲਿਸ ਦੇ ਵੀ ਆਈ ਕਿ ਮੇਰੇ ਨਾ ਕੋਈ ਮਤਲਬ ਕਾਰਵਾਈ ਕੀਤੀ ਜਾਏ। ਮੇਰੇ ਕੋਲ ਛੋਟਾ ਜਿਹਾ ਫੁਟੇਜ ਵੀ ਹੈਗਾ ਜਿਹੜਾ ਉਹਨੇ ਮੈਨੂੰ ਕੁੱਟਿਆ, ਪਰ ਪੁਲਿਸ ਵਾਲਿਆਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਉਹਦਾ ਮੈਨੂੰ ਇਹੀ ਕਹਿਣਾ ਸੀ ਮੇਰੇ ਹਸਬੈਂਡ ਦਾ ਕਿ ਤੂੰ ਜੋ ਕਰਨਾ ਕਰ ਲਾ, ਮੈਂ ਪੁਲਿਸ ਤੇ ਪੈਸੇ ਚੜਾਤੇ ਆ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਅੱਜ ਸਰ ਮੈਂ ਆਪਣੇ ਬੇਟੇ ਨੂੰ ਛੱਡ ਕੇ ਕਿਸੇ ਰਿਲੇਟਿਵ ਦੇ ਘਰੇ ਉੱਥੇ ਆਈ ਸੀ। ਰੀਆ ਜਿਮ ਹੈ ਨਾ ਰੀਆ ਮਹਾਜਨ ਦਾ, ਮੈਂ ਉੱਥੇ ਜਿਮ 'ਚ ਆਈ ਸੀ ਤੇ ਉਹ ਮੈਨੂੰ ਫੋਲੋ ਕਰਦਾ ਆ ਹਨਾ, ਉਹ ਮੇਰੇ ਪਿੱਛੇ ਆ ਗਿਆ। ਉਹਨੇ ਉੱਥੇ ਮੈਨੂੰ ਮਾਰਨਾ ਕੁੱਟਣਾ ਸਟਾਰਟ ਕਰਤਾ। ਫਿਰ ਉਹਨੇ ਨਾਈਫ ਕੱਢੀ ਗੱਡੀ ਚੋਂ ਤੇ ਉਹਦਾ ਇਹੀ ਕਹਿਣਾ ਕਿ ਦੋ ਘਰ ਹੈ, ਕੋਠੀਆਂ ਦੋ, ਉਹ ਮੇਰੇ ਨਾਮ ਹੈ, ਕਿ ਉਹ ਮੇਰੇ ਨਾਮ ਕਰ ਤੇ ਰਹਿਣਾ ਵੀ ਮੈਂ ਤੇਰੇ ਨਾਲ ਆ ਜ਼ਬਰਦਸਤੀ, ਤੇ ਮਾਰ ਕੁਟਾਈ ਵੀ, ਮਤਲਬ ਤੂੰ ਸਹੀ ਜਾ ਜਿਵੇਂ ਤੂੰ ਪਹਿਲਾਂ ਸਹਿੰਦੀ ਸੀ। ਪਰ ਇਸ ਵਾਰੀ ਮੈਂ ਨਹੀਂ, ਉਹਨੂੰ ਮੈਂ ਕਿਹਾ ਕਿ ਨਹੀਂ, ਮੈਂ ਤੇਰੇ ਨਾਲ ਹੀ ਰਹਿਣਾ, ਬਹੁਤ ਹੋ ਗਿਆ। ਤੇ ਜਿਵੇਂ ਉਹ ਮੇਰੇ ਮਾਰ ਕੇ ਗਿਆ ਸ਼ਾਰਪ ਬਲੰਟ, ਮੇਰੇ ਮਤਲਬ ਇੰਜਰੀਜ਼ ਹੋਈਆਂ ਹੱਥ ਤੇ ਆ ਔਰ ਪੇਟ ਤੇ ਆ। ਕੰਪਲੇਨ ਮੈਂ ਸਰ ਪਹਿਲਾਂ ਵੀ ਕੀਤੀ ਹੋਈ ਹੈ, ਪਰ ਮੇਰੀ ਫਿਲਹਾਲ ਨਹੀਂ ਹਲੇ ਕੋਈ ਕਾਰਵਾਈ ਹੋਈ। ਹੁਣ ਅੱਗੇ ਪਤਾ ਨਹੀਂ। ਹੁਣ ਸਰ ਮੈਂ ਇਹ ਕਹਿੰਦੀ ਉੱਤੇ ਕਾਰਵਾਈ ਕੀਤੀ ਜਾਏ, ਉਹਦੇ ਤੇ ਉਹਦੀ ਪੂਰੀ ਫੈਮਿਲੀ ਤੇ ਕੀਤੀ ਜਾਏ। ਉਹਦੇ ਫਾਦਰ ਹੈ SHO, ਉਹ ਮੈਨੂੰ ਉਹਦੀ ਵੀ ਧੌਂਸ ਦਿੰਦਾ।
ਇੰਡਸਇੰਡ ਬੈਂਕ ਦੇ ਸਾਹਮਣੇ ਕੋਈ ਔਰਤ ਤੇ ਉਹਦਾ ਘਰ ਵਾਲਾ ਲੜ ਰਹੇ ਸੀ, ਜਿਹਦੀ ਜਾਣਕਾਰੀ ਥਾਣਾ ਮਿਲੀ। ਥਾਣਾ ਜਾਣਕਾਰੀ ਮਿਲਦੇ ਇੱਥੇ ਮੌਕੇ ਤੇ ਪੁੱਜੇ। ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪੀਟਲ ਆ ਗਏ ਸੀ। ਸੱਟ ਤਾਂ ਥੋੜੀ ਲੱਗੀ ਹੈ ਜੀ। ਆਪਣਾ ਮਾਰਾ ਸੀਸੀ ਕੈਮਰੇ ਚੋਂ ਦੀ ਫੁਟੇਜ ਕਢਵਾਈ ਆ ਤੇ ਬਾਕੀ ਤਫਤੀਸ਼ ਜਾ ਕੇ ਹੁਣ ਹਸਪੀਟਲ ਤੋਂ ਪਤਾ ਕਰਕੇ ਕੋਈ ਚੀਜ਼ ਕਹਿਣ ਨੇ ਤਿੱਖੀ ਚੀਜ਼ ਵੱਜੀ ਹੈ ਜੀ।
ਮਾਰਿਆ ਕੀ ਆ ਉਹਦੇ? ਛੁਰੀ ਟਾਈਪ?
ਹਾਂ, ਉਹ ਉਹਨੂੰ ਪਤਾ ਕਰਦੇ ਜਾ ਕੇ ਤੇ ਫਿਰ ਸਾਰੀ ਗੱਲ। ਨਹੀਂ ਜੀ, ਹਸਪੀਟਲ ਲੈ ਗਏ ਕਰਮਚਾਰੀ ਉਹ ਲੜਕੀ ਨੂੰ।